ਹਾਂਜੀ ਸਰ, ਕੀ ਕਹਿਣਾ ਚਾਹੋਗੇ, ਕਿਸ ਲਈ ਅੱਜ ਪ੍ਰੈਸ ਵਾਰਤਾ ਬੁਲਾਈ ਔਰ ਕੀ ਕੁਝ ਰਿਕਵਰੀ ਹੈ ਜੀ?
ਇਹ ਮਾਨਯੋਗ ਐਸਐਸਪੀ ਸਾਹਿਬ ਫਿਰੋਜ਼ਪੁਰ ਦੀਆਂ ਹਦਾਇਤਾਂ ਤੇ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਹੁਣ ਨਸ਼ਿਆਂ ਖਿਲਾਫ ਜਿਹੜਾ ਯੁੱਧ ਚੱਲ ਰਿਹਾ ਹੈ, ਉਹਦੇ ਸਬੰਧ ਵਿੱਚ ਐਸਐਚਓ GURUHARSAHAI ਨੂੰ ਮੁਖਬਰੀ ਹੋਈ ਸੀ ਕਿ ਇੱਕ ਵਿਅਕਤੀ ਲਾਭ ਸਿੰਘ ਉਰਫ ਲਵੀ ਜਿਹੜਾ ਗੋਲੀਆਂ ਵੇਚਦਾ, ਜਿਹਦੇ ਤੇ ਰੇਡ ਕੀਤਾ ਗਿਆ, ਉਹਦੇ ਕੋਲੋਂ 100 ਗੋਲੀ ਬਰਾਮਦ ਹੋਈ, ਜਿਹਦੇ ਸਬੰਧ ਵਿੱਚ ਮੁਕੱਦਮਾ ਨੰਬਰ 60 ਦਰਜ ਕੀਤਾ ਗਿਆ ਔਰ ਉਹਦੀ ਅਰੈਸਟ ਕਰਕੇ ਫਿਰ ਜਦੋਂ ਅਗਾਂਹ ਪੁੱਛਗਿੱਛ ਹੋਈ ਤੇ ਉਹਨੇ ਮੰਨਿਆ ਕਿ ਜਿਹੜੀ ਹਸਪਤਾਲ ਦੇ ਵਿੱਚੋਂ ਓਲਡ ਸੈਂਟਰ ਚੋਂ ਜਿਹੜੀਆਂ ਗੋਲੀਆਂ ਚੋਰੀ ਹੋਈਆਂ ਸੀਗੀਆਂ, ਉਹ ਉਹਦੇ ਕੋਲੋਂ ਬਰਾਮਦ ਹੋ ਗਈਆਂ।
ਜੀ ਜੀ, ਜੀ ਜੀ। ਇਹ ਸਰ ਆਰੋਪੀ ਕਿੱਥੋਂ ਦਾ ਰਹਿਣ ਵਾਲਾ ਹੈ ਜੀ?
ਇਹ GURUHARSAHAI ਦਾ ਜੀ।
ਇਹ ਕੋਈ ਪਹਿਲਾਂ ਵੀ ਸਰ ਇਹਦੇ ਮਾਮਲੇ ਦਰਜ ਹੈ ਜੀ
ਨਹੀਂ ਪਹਿਲਾਂ ਇਹ ਤੇ ਮਾਮਲਾ ਕੋਈ ਦਰਜ ਨਹੀਂ ਹੈ।
ਜੀ ਜੀ।
ਵੈਸੇ ਗੋਲੀਆਂ ਗੋਲੀਆਂ ਉੱਥੋਂ ਲੈਂਦਾ ਆਦੀ ਹੈ ਓਲਡ ਸੈਂਟਰ ਚੋਂ, ਮਰੀਜ਼ ਹੈ ਉੱਥੋਂ ਦਾ ਇਹ।
ਜੀ ਸਰ ਸਰ ਜਿਹੜੀ ਗੋਲੀਆਂ ਚੋਰੀ ਹੋਈਆਂ ਸੀ ਰਿਕਵਰ ਹੋ ਗਈਆਂ ਜੀ ਸਾਰੀਆਂ ਜੀ
ਹਾਂਜੀ ਰਿਕਵਰ ਹੋ ਗਈਆਂ ਜੀ 58 100 ਗੋਲੀ ਇਹਦੇ ਤੋਂ ਮੌਕੇ ਤੋਂ ਰਿਕਵਰ ਹੋਈ ਹੈ 5800 ਬਾਅਦ 'ਚ ਹੋਈ ਹੈ 5900 ਗੋਲੀ ਜਿਹੜੀ ਹੈ ਉਹ ਰਿਕਵਰ ਕੀਤੀ ਗਈ।
ਕਿੰਨੀਆਂ ਗੋਲੀਆਂ ਸਨ ਸਰ ਜੀ?
ਅ, ਸਰ ਪੁੱਛਗਿੱਛ 'ਚ ਕੀ ਸਾਹਮਣੇ ਆਇਆ, ਕਿਸ ਲਈ ਇਹਨੇ ਚੋਰੀ ਕੀਤੀ ਔਰ ਕਿੱਥੇ ਕੋਈ ਵੇਚਣੀ ਸੀ ਕੀ ਕਰਨਾ ਸੀਗਾ ਜੀ ਕੁਛ?
ਇਹਨੇ ਵੇਚੀਆਂ ਕੁਛ ਵਿੱਚੋਂ ਤੇ ਅਗਾਂਹ ਬਾਕੀ ਹੁਣ ਪੁੱਛਗਿੱਛ ਦੌਰਾਨ ਜਿਹੜੇ ਹੋਰ ਖੁਲਾਸੇ ਹੋਣਗੇ ਉਹ ਵੀ ਤੁਹਾਨੂੰ ਦੱਸਾਂਗੇ।
ਜੀ। ਅ, ਸਰ ਰਿਮਾਂਡ ਕਿੰਨੇ ਦਿਨ ਦਾ ਲਿਆ ਜੀ ਇਹਦਾ?
ਰਿਮਾਂਡ ਹੁਣ ਪੇਸ਼ ਕਰਨ ਲੱਗੇ ਆ ਇੱਕ ਦਿਨ ਦਾ ਪਹਿਲੇ ਮਿਲਿਆ ਸੀ ਅੱਜ ਫਿਰ ਪੇਸ਼ ਕਰਨਾ।
ਅਵੀ ਕੀ ਕਹਿਣਾ ਚਾਹੇਗਾ ਜਿਹੜੀ ਤੂੰ ਅੱਜ ਚੋਰੀ ਕੀਤੀ ਓਟ ਸੈਂਟਰ ਦੇ ਵਿੱਚੋਂ?
ਹਾਂਜੀ ਸਰ।
ਹਾਂ, ਕੋਈ ਕੋਈ ਪਛਤਾਵਾ ਹੈ ਤੈਨੂੰ ਇਹਦਾ?
ਹਾਂਜੀ, ਬਹੁਤ ਬਹੁਤ ਹੈ ਜੀ।
ਹਾਂ।
ਮੈਂ ਪੇਸ਼ ਹੋਣਾ ਸੀਗਾ, ਗਲਤੀ ਕਰ ਬੈਠਾ ਸੀਗਾ ਤੇ ਪੇਸ਼ ਨਹੀਂ ਹੋਇਆ ਤੇ ਉਹ ਮੈਂ ਉਡੀਕਦਾ ਸੀ ਪ੍ਰਧਾਨ ਨੂੰ ਆਪਣੇ ਨੂੰ ਤੇ ਉਹ ਗਈ ਹੋਈ ਸੀ ਹੋਲਾ ਮਹੱਲੇ ਤੇ।
ਹੂੰ। ਹੂੰ। ਕੌਣ ਨੇ ਪ੍ਰਧਾਨ ਤੁਹਾਡੇ?
ਪ੍ਰਧਾਨ ਜੀ ਰਾਜੂ ਪ੍ਰਧਾਨ ਹੈਗੀ ਹੈ ਜੀ ਖਾਲਸਾ।
ਅੱਛਾ ਜੀ।
ਹਾਂਜੀ, ਉਹਨੂੰ ਉਡੀਕਦਾ ਹਾਂ ਤੇ ਮੈਂ ਪੇਸ਼ ਕਰਾਉਣਾ ਸੀ ਮਾਲ ਇਹ, ਜਿਹੜੀਆਂ ਮੇਰੇ ਕੋਲ ਗੋਲੀਆਂ ਸੀਗੀਆਂ।
ਅੱਛਾ। ਨਹੀਂ, ਜਿਹੜੇ ਤੇਰੇ ਸਾਥੀ ਹੋਰ ਚਿੱਟੇ ਦਾ ਸੇਵਨ ਕਰਦੇ ਆ, ਉਹਨਾਂ ਲਈ ਇਹ ਓਟ ਸੈਂਟਰ 'ਚ ਗੋਲੀਆਂ ਸੀਗਾ, ਤੂੰ ਇੱਕ ਦਿਨ 'ਚ ਇਹ ਸਾਰੀ ਚੋਰੀ ਕਰ ਲਈਆਂ ਅਗਰ ਉਹਨਾਂ ਨੂੰ ਨਾ ਕਿਤੋਂ ਮਿਲਦੀਆਂ ਤਾਂ ਫਿਰ ਉਹ- ਮੌਤ ਹੋ ਸਕਦੀ ਸੀ ਉਹਨਾਂ ਦੀ?
ਹਾਂਜੀ। ਜਨਾਬ, ਮੈਂ ਕਹਿੰਦਾ ਇਹੀ ਚੀਜ਼ ਦਾ ਮੈਨੂੰ ਪਛਤਾਵਾ ਸੀਗਾ, ਮੈਂ ਨਸ਼ੇ ਦੇ ਵਿੱਚ ਸੀਗਾ, ਗਲਤੀ ਕਰ ਬੈਠਾ ਬਸ।
ਹੂੰ। ਠੀਕ ਹੈ ਜੀ।